Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤਾ ਨਵਾਂ ਐਲਾਨ। ਅੱਜ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ। ਕੱਲ੍ਹ ਬਜਟ ਤੇ ਬਹਿਸ ਦੌਰਾਨ ਹੋਇਆ ਸੀ ਹੰਗਾਮਾ। ਮੁੱਖ ਮੰਤਰੀ bhagwant mann ਨੇ ਪਹਿਲਾਂ ਸੁਣਾਈ ਖੁਸ਼ਖਬਰੀ, ਫਿਰ ਕਾਂਗਰਸੀਆਂ ਦੀ ਬਣਾਈ ਰੇਲ। ਪੰਜਾਬ ਦੇ ਬਜ਼ੁਰਗਾਂ ਦੀ ਪੈਨਸ਼ਨ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ। ਆਪ ਐਮਐਲਏ ਨੇ ਮੁੱਖ ਮੰਤਰੀ bhagwant mann ਤੋਂ ਕੀਤੀ ਵੱਡੀ ਮੰਗ। ਪੰਜਾਬ ਸਿਰ ਚੜ੍ਹੇ ਕਰਜ਼ੇ ਬਾਰੇ ਆ ਕੀ ਬੋਲੇ ਕੈਬਨਿਟ ਮੰਤਰੀ ਅਮਨ ਅਰੋੜਾ, ਪ੍ਰਤਾਪ ਬਾਜਵਾ ਨੇ ਦਿੱਤਾ ਠੋਕਵਾਂ ਜਵਾਬ। ਪੰਜਾਬੀਆਂ ਲਈ ਵੱਡੀ ਖੁਸ਼ਖਬਰੀ, ਪੰਜਾਬ 'ਚ ਸਸਤਾ ਹੋਇਆ ਪੈਟਰੋਲ ਡੀਜ਼ਲ। ਪੰਜਾਬ 'ਚ ਫਿਰ ਵਿਗੜੇਗਾ ਮੌਸਮ ਦਾ ਮਿਜਾਜ, ਆਉਣ ਵਾਲੇ ਦਿਨਾਂ ਵਿੱਚ ਮੀਂਹ ਦੀ ਚੇਤਾਵਨੀ ਜਾਰੀ। ਐਸਆਈਟੀ ਸਾਹਮਣੇ ਪੇਸ਼ ਹੋਏ ਬਿਕਰਮ ਮਜੀਠੀਆ, bhagwant mann ਸਰਕਾਰ ਨੂੰ ਕਹੀਆਂ ਤਿੱਖੀਆਂ ਗੱਲਾਂ। ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਅਦਾਲਤ ਤੋਂ ਵੱਡਾ ਝਟਕਾ, ਅਦਾਲਤ ਨੇ ਜ਼ਮਾਨਤ ਅਰਜ਼ੀ ਕੀਤੀ ਰੱਦ। ਪੰਜਾਬ ਦੇ ਖਜ਼ਾਨਾ ਮੰਤਰੀ ਨੇ ਪੰਜਾਬ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਣ ਬਾਰੇ ਹੁਣ ਨਵਾਂ ਐਲਾਨ ਕੀਤਾ ਹੈ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਜਿਹੜੀਆਂ ਗਰੰਟੀਆਂ ਕੇਜਰੀਵਾਲ ਅਤੇ ਭਗਵੰਤ ਮਾਨ ਜੀ ਨੇ ਚੋਣਾਂ ਦੌਰਾਨ ਦਿੱਤੀਆਂ ਸਨ, ਉਹਨਾਂ ਵਿੱਚੋਂ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਦੀ, ਭੈਣਾਂ ਦੀ ਤੇ ਮਹਿਲਾਵਾਂ ਦੀ। ਬਿਲਕੁਲ ਉਹ ਵੀ ਅਸੀਂ ਇਸ ਹਾਊਸ ਦੇ ਵਿੱਚ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਉਹ ਵੀ ਗਰੰਟੀ ਅਸੀਂ ਪੂਰੀ ਕਰਾਂਗੇ ਤੇ ਚਾਰ ਗਰੰਟੀਆਂ ਹੁਣ ਤੱਕ ਪੂਰੀਆਂ ਕੀਤੀਆਂ ਗਈਆਂ ਹਨ। ਇਸ ਦੇ ਨਾਲ ਹੀ ਕੱਲ੍ਹ ਬਜਟ ਸੈਸ਼ਨ ਦੇ ਚੌਥੇ ਦਿਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪੇਸ਼ ਕੀਤੇ ਗਏ ਦੋ ਲੱਖ ਰੁਪਏ ਤੋਂ ਵੱਧ ਦੇ ਬਜਟ ਤੇ ਬਹਿਸ ਹੋਈ। ਸੈਸ਼ਨ ਵਿੱਚ ਪੂਰੀ ਤਰ੍ਹਾਂ ਹੰਗਾਮਾ ਹੋਇਆ। ਵਿਰੋਧੀ ਪਾਰਟੀਆਂ ਦੇ ਆਗੂ ਵੱਖ-ਵੱਖ ਮੁੱਦਿਆਂ ਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਹੋਏ ਦੇਖੇ ਗਏ। ਹਾਲਾਂਕਿ ਇਸ ਵਾਰ ਸੀਐਮ bhagwant mann ਅਤੇ ਹੋਰ ਮੰਤਰੀ ਵੀ ਹਮਲਾਵਰ ਮੂਡ ਵਿੱਚ ਵਿਖੇ। ਤੇ ਕੱਲ੍ਹ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦੀ ਕਾਰਵਾਈ ਦੌਰਾਨ ਵਿਘਨ ਪਾਉਣ ਦੇ ਦੋਸ਼ ਹੇਠ ਕਾਂਗਰਸ ਦੇ ਨੌ ਵਿਧਾਇਕਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ bhagwant mann ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਭਾਸ਼ਣਾਂ ਤੋਂ ਬਾਅਦ ਬਜਟ ਪਾਸ ਕੀਤਾ ਗਿਆ ਤੇ ਸਦਨ ਦੀ ਕਾਰਵਾਈ ਅੱਜ ਸਵੇਰੇ ਦਸ ਵਜੇ ਤੱਕ ਮੁਲਤਵੀ ਕਰ ਦਿੱਤੀ ਗਈ ਸੀ ਤੇ ਅੱਜ ਦਸ ਵਜੇ ਸੈਸ਼ਨ ਸ਼ੁਰੂ ਹੋਵੇਗਾ। ਬਜਟ ਇਜਲਾਸ ਦੀ ਕਾਰਵਾਈ ਦੌਰਾਨ ਮੁੱਖ ਮੰਤਰੀ bhagwant mann ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਜੋ ਕਿਹਾ ਸੀ ਉਹ ਕਰਕੇ ਵਿਖਾਇਆ ਹੈ। ਬਜਟ ਮੁੱਖ ਤੌਰ ਤੇ ਸਿਹਤ ਅਤੇ ਸਿੱਖਿਆ ਖੇਤਰਾਂ ਤੇ ਕੇਂਦਰਿਤ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਹੁਣ ਤੱਕ ਚਾਲੀ ਹਜ਼ਾਰ ਚਾਰ ਸੌ ਸੈਂਤੀ ਨੌਕਰੀਆਂ ਦੇ ਚੁੱਕੀ ਹੈ। ਸਦਨ ਵਿੱਚ ਮੁੱਖ ਮੰਤਰੀ bhagwant mann ਨੇ ਮੰਗ ਕੀਤੀ ਹੈ ਕਿ ਮੈਨੀਫੈਸਟੋ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ। ਜੇ ਕੋਈ ਪਾਰਟੀ ਸੌ ਦਿਨਾਂ ਵਿੱਚ ਕੋਈ ਵਾਅਦਾ ਨਿਭਾਉਣ ਦੀ ਗੱਲ ਕਰਦੀ ਹੈ ਤਾਂ ਜੇ ਉਹ ਵਾਅਦਾ ਸੌ ਦਿਨਾਂ ਵਿੱਚ ਪੂਰਾ ਨਹੀਂ ਕੀਤਾ ਜਾਂਦਾ ਤਾਂ ਇੱਕ ਸੌ ਇੱਕਵੇਂ ਦਿਨ ਉਸ ਪਾਰਟੀ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਵਿਰੋਧੀ ਧਿਰ ਮੁਰਦਾਬਾਦ ਦੇ ਨਾਅਰੇ ਲਗਾ ਕੇ ਸਦਨ ਵਿੱਚੋਂ ਬਾਹਰ ਭੱਜ ਜਾਂਦੀ ਹੈ, ਜਦਕਿ ਕਾਂਗਰਸ ਦਾ ਫਰਜ਼ ਬਣਦਾ ਸੀ ਕਿ ਜਦੋਂ ਪੰਜਾਬ ਦਾ ਬਜਟ ਪਾਸ ਹੋਵੇ ਤਾਂ ਉਹ ਸਦਨ ਵਿੱਚ ਮੌਜੂਦ ਹੋਣ।
ਉਹਨਾਂ ਨੇ ਕਿਹਾ ਕਿ ਲੋਕਾਂ ਨੇ ਇਹਨਾਂ ਨੂੰ ਇਸ ਲਈ ਨਹੀਂ ਚੁਣ ਕੇ ਭੇਜਿਆ ਕਿ ਸਦਨ ਵਿੱਚੋਂ ਹਰ ਵਾਰ ਵਾਕਆਊਟ ਕਰਨ। ਮਾਨ ਨੇ ਕਿਹਾ ਕਿ ਮੈਨੂੰ ਸੰਸਦ ਵਿੱਚ ਚਾਲੀ ਸੈਕਿੰਡ ਬੋਲਣ ਨੂੰ ਮਿਲਦੇ ਸਨ, ਜਿਸ ਤੇ ਮੈਂ ਬੋਲਦਾ ਵੀ ਸੀ ਕਿਉਂਕਿ ਮੇਰਾ ਫਰਜ਼ ਸੀ, ਪਰ ਕਾਂਗਰਸ ਨੇ ਸਮਾਂ ਮਿਲਣ ਦੇ ਬਾਵਜੂਦ ਵੀ ਆਪਣਾ ਫਰਜ਼ ਨਹੀਂ ਨਿਭਾਇਆ। ਲੋਕ ਸਭ ਦੇਖ ਰਹੇ ਹਨ, ਜਿਸ ਦਾ ਖਾਮਿਆਜਾ ਇਹਨਾਂ ਨੂੰ ਆਉਂਦੀਆਂ ਚੋਣਾਂ ਵਿੱਚ ਭੁਗਤਣਾ ਪਵੇਗਾ। ਪੰਜਾਬ ਦੇ ਬਜ਼ੁਰਗਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਵਿਧਾਨ ਸਭਾ ਵਿੱਚ ਬੁਢਾਪਾ ਪੈਨਸ਼ਨ ਦੀ ਉਮਰ ਹੱਦ ਘਟਾਉਣ ਨੂੰ ਲੈ ਕੇ ਮੁੱਦਾ ਚੁੱਕਿਆ ਗਿਆ। ਇਸ ਬਾਰੇ ਬੋਲਦਿਆਂ ਵਿਧਾਇਕ ਰਜਨੀਸ਼ ਦਹੀਆ ਨੇ ਕਿਹਾ ਕਿ ਪੰਜਾਬ 'ਚ ਔਰਤਾਂ ਦੀ ਬੁਢਾਪਾ ਪੈਨਸ਼ਨ ਲਈ ਅਠਵੰਜਾ ਸਾਲ, ਜਦੋਂ ਕਿ ਪੁਰਸ਼ਾਂ ਦੀ ਬੁਢਾਪਾ ਪੈਨਸ਼ਨ ਲਈ ਪੈਂਹਠ ਸਾਲ ਉਮਰ ਰੱਖੀ ਗਈ ਹੈ। ਉਹਨਾਂ ਕਿਹਾ ਕਿ ਸਰਕਾਰੀ ਮੁਲਾਜ਼ਮਾਂ ਨੂੰ ਵੀ ਅਠਵੰਜਾ ਸਾਲ ਦੀ ਉਮਰ ਵਿੱਚ ਸੇਵਾ ਮੁਕਤੀ ਦੇ ਦਿੱਤੀ ਜਾਂਦੀ ਹੈ, ਜਦੋਂ ਕਿ ਪੁਰਸ਼ਾਂ ਦੀ ਬੁਢਾਪਾ ਪੈਨਸ਼ਨ ਲੈਣ ਦੀ ਉਮਰ ਪੈਂਹਠ ਸਾਲ ਰੱਖੀ ਗਈ ਹੈ। ਉਹਨਾਂ ਨੇ ਮੁੱਖ ਮੰਤਰੀ bhagwant mann ਨੂੰ ਅਪੀਲ ਕੀਤੀ ਹੈ ਕਿ ਬੁਢਾਪਾ ਪੈਨਸ਼ਨ ਲਈ ਔਰਤਾਂ ਦੀ ਉਮਰ ਹੱਦ ਅਠਵੰਜਾ ਤੋਂ ਘਟਾ ਕੇ ਪਚਵੰਜਾ ਸਾਲ ਕੀਤੀ ਜਾਵੇ ਅਤੇ ਇਸੇ ਤਰ੍ਹਾਂ ਪੁਰਸ਼ਾਂ ਦੀ ਬੁਢਾਪਾ ਪੈਨਸ਼ਨ ਲਈ ਵੀ ਉਮਰ ਹੱਦ ਅਠਵੰਜਾ ਸਾਲ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਬੁਢਾਪਾ ਪੈਨਸ਼ਨ ਮਿਲ ਸਕੇ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਬਜ਼ੁਰਗ ਅਜਿਹੇ ਹਨ ਜਿਨ੍ਹਾਂ ਕੋਲ ਆਮਦਨ ਦੇ ਕੋਈ ਸਾਧਨ ਨਹੀਂ ਹਨ। ਪੰਜਾਬ ਵਿਧਾਨ ਸਭਾ 'ਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀਆਂ ਗੱਲਾਂ ਦਾ ਜਵਾਬ ਦਿੰਦੇ ਹੋਏ ਪੰਜਾਬ ਸਿਰ ਚੜ੍ਹੇ ਕਰਜ਼ੇ ਬਾਰੇ ਬੋਲਦਿਆਂ ਕਿਹਾ ਕਿ ਪਿਛਲੀ ਸਰਕਾਰ ਦੋ ਲੱਖ ਬਿਆਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਿਰ ਛੱਡ ਕੇ ਗਈ ਸੀ ਅਤੇ ਹੁਣ ਕਹਿੰਦੇ ਹਨ ਕਿ ਆਮ ਆਦਮੀ ਪਾਰਟੀ ਨੇ ਦੋ ਸਾਲਾਂ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚਾੜ੍ਹ ਦਿੱਤਾ ਹੈ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ ਵਿੰਨ੍ਹਦਿਆਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਬਾਜਵਾ ਸਾਹਿਬ ਇਹ ਸਭ ਚੰਗੀ ਤਰ੍ਹਾਂ ਪੜ੍ਹ ਕੇ ਹੀ ਨਹੀਂ ਆਏ ਸਨ, ਕਿਉਂਕਿ ਬਜਟ 'ਚ ਸਾਫ਼ ਲਿਖਿਆ ਹੈ ਕਿ ਆਖਿਰ ਇਹ ਕਰਜ਼ਾ ਲਿਆ ਕਿਉਂ ਗਿਆ ਹੈ। ਅਮਨ ਅਰੋੜਾ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਵੇਲੇ ਦਾ ਜਿਹੜਾ ਕਰਜ਼ਾ ਚੁੱਕਿਆ ਹੋਇਆ ਸੀ, ਅਸੀਂ ਉਸ ਦਾ ਵਿਆਜ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਤੇਈ ਤੱਕ ਤੀਹ ਹਜ਼ਾਰ ਤਿੰਨ ਸੌ ਸੱਤਰ ਕਰੋੜ ਰੁਪਏ ਚੁਕਾਇਆ ਹੈ। ਕੌਮਾਂਤਰੀ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਮਾਮੂਲੀ ਗਿਰਾਵਟ ਦਰਜ ਕੀਤੀ ਗਈ ਹੈ। ਅੱਜ ਬ੍ਰੈਂਟ ਕਰੂਡ ਇਕਿਆਸੀ ਪੁਆਇੰਟ ਸਤਾਨਵੇਂ ਡਾਲਰ ਪ੍ਰਤੀ ਬੈਰਲ ਤੇ ਵਿਕ ਰਿਹਾ ਹੈ, ਜਿਸ ਦਾ ਅਸਰ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਤੇ ਨਜ਼ਰ ਆ ਰਿਹਾ ਹੈ। ਇਸ ਦੌਰਾਨ ਦੇਸ਼ ਦੀਆਂ ਤੇਲ ਮਾਰਕੀਟਿੰਗ ਕੰਪਨੀਆਂ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਤਾਜ਼ਾ ਕੀਮਤਾਂ ਜਾਰੀ ਕੀਤੀਆਂ ਗਈਆਂ ਹਨ। ਤੇਲ ਕੰਪਨੀਆਂ ਵੱਲੋਂ ਜਾਰੀ ਨਵੀਆਂ ਕੀਮਤਾਂ ਅਨੁਸਾਰ ਪੰਜਾਬ ਵਿੱਚ ਪੈਟਰੋਲ ਇਕਵੰਜਾ ਪੈਸੇ ਤੇ ਡੀਜ਼ਲ ਅਠਾਰਾਂ ਪੈਸੇ ਸਸਤਾ ਹੋਇਆ ਹੈ। ਇਸ ਤੋਂ ਇਲਾਵਾ ਛੱਤੀਸਗੜ੍ਹ ਅਤੇ ਕਰਨਾਟਕਾ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ। ਹਾਲਾਂਕਿ ਆਂਧਰਾ ਪ੍ਰਦੇਸ਼, ਝਾਰਖੰਡ ਅਤੇ ਅਸਾਮ ਸਮੇਤ ਕੁਝ ਰਾਜਾਂ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ। ਮਾਰਚ ਦੇ ਮਹੀਨੇ ਵਿੱਚ ਅਕਸਰ ਲੋਕ ਸਵੈਟਰਾਂ ਸਾਂਭਣ ਦੀ ਤਿਆਰੀ ਵਿੱਚ ਹੁੰਦੇ ਹਨ, ਪਰ ਇਸ ਸਾਲ ਲੋਕਾਂ ਨੂੰ ਠੰਡ ਨੇ ਬੇਹਾਲ ਕੀਤਾ ਹੋਇਆ ਹੈ। ਹਾਲ ਹੀ ਵਿੱਚ ਹੋਈ ਗੜੇਮਾਰੀ ਤੇ ਪਹਾੜੀ ਇਲਾਕਿਆਂ ਵਿੱਚ ਹੋਈ ਬਰਫ਼ਬਾਰੀ ਕਰਕੇ ਪੰਜਾਬ ਵਿੱਚ ਦੁਬਾਰਾ ਹੱਡ ਕੰਬਾਊ ਠੰਡ ਵੱਧ ਗਈ ਹੈ। ਅਜੇ ਵੀ ਇਸ ਤੋਂ ਰਾਹਤ ਮਿਲਣ ਦੇ ਆਸਾਰ ਨਜ਼ਰ ਨਹੀਂ ਆ ਰਹੇ ਹਨ, ਕਿਉਂਕਿ ਮੌਸਮ ਵਿਭਾਗ ਨੇ ਹਰਿਆਣਾ, ਚੰਡੀਗੜ੍ਹ ਤੇ ਪੰਜਾਬ ਲਈ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਨੇ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਲਈ ਵੀ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਭਾਰਤ ਦੇ ਪੂਰਬ ਅਤੇ ਉੱਤਰ ਪੂਰਬ ਅਤੇ ਉੱਤਰ ਪੂਰਬ ਵਿੱਚ ਮੀਂਹ ਸੰਭਵ ਹੈ। ਹਿਮਾਚਲ, ਉੱਤਰਾਖੰਡ 'ਚ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਡਰੱਗ ਮਾਮਲੇ ਵਿੱਚ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਐਸਆਈਟੀ ਸਾਹਮਣੇ ਪੇਸ਼ ਹੋਏ, ਜਿੱਥੇ ਪੁਲਿਸ ਲਾਈਨ ਵਿਖੇ ਭਾਰੀ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਸੀ। ਇਸ ਮੌਕੇ ਮਜੀਠੀਆ ਨੇ ਕਿਹਾ ਕਿ ਇਹ ਗਿਆਰਾਂ ਸਾਲ ਤੋਂ ਵੱਧ ਪੁਰਾਣਾ ਕੇਸ ਹੈ। ਮੈਂ ਕਾਨੂੰਨ ਨੂੰ ਮੰਨਣ ਵਾਲਾ ਨਾਗਰਿਕ ਹਾਂ, ਇਸ ਲਈ ਹਰ ਵਾਰ ਐਸਆਈਟੀ ਦੇ ਅੱਗੇ ਪੇਸ਼ ਹੋਣ ਆ ਰਿਹਾ ਹਾਂ। ਮਜੀਠੀਆ ਨੇ ਕਿਹਾ ਕਿ ਮੈਂ ਮਾਨ ਸਰਕਾਰ ਖਿਲਾਫ ਬੋਲਦਾ ਹਾਂ, ਜਿਸ ਕਰਕੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਐਸਆਈਟੀ ਬੁਲਾ ਲੈਂਦੀ ਹੈ। ਮਜੀਠੀਆ ਨੇ ਕਿਹਾ ਕਿ ਵਿਧਾਨ ਸਭਾ ਵਿੱਚ ਬੀਤੇ ਦਿਨੀਂ ਜੋ ਹੋਇਆ ਮੰਦਭਾਗਾ ਹੈ। ਉਹਨਾਂ ਕਿਹਾ ਕਿ ਇਸ ਸਰਕਾਰ ਨੇ ਪੰਜਾਬ ਨੂੰ ਸਿਰਫ ਕਰਜ਼ਾ ਹੀ ਦਿੱਤਾ ਹੈ। ਪੰਜਾਬ ਕਾਂਗਰਸ ਦੇ ਆਗੂ ਅਤੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਅਦਾਲਤ ਤੋਂ ਵੱਡਾ ਝਟਕਾ ਲੱਗਿਆ ਹੈ। ਜੰਗਲਾਤ ਘੁਟਾਲੇ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਗ੍ਰਿਫਤਾਰ ਧਰਮਸੋਤ ਨੇ ਆਪਣੇ ਵਕੀਲ ਰਾਹੀਂ ਅਦਾਲਤ ਵਿੱਚ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਸੀ, ਪਰ ਅਦਾਲਤ ਨੇ ਦਲੀਲਾਂ ਸੁਣਨ ਤੋਂ ਬਾਅਦ ਉਸ ਨੂੰ ਰੱਦ ਕਰ ਦਿੱਤਾ ਹੈ ਅਤੇ ਅਤੇ ਹੁਣ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਅਦਾਲਤ ਤੋਂ ਕੋਈ ਰਾਹਤ ਨਹੀਂ ਮਿਲੀ।
ਚੌਵੀ ਸੌ ਸਤਾਸੀ ਨੌਕਰੀਆਂ ਕੱਲ੍ਹ ਨੂੰ ਦੇ ਰਹੇ ਹਾਂ ਜੀ, ਚੌਵੀ ਸੌ ਸਤਾਸੀ ਕੱਲ੍ਹ ਨੂੰ ਨੇ, ਜਿਹਦੇ ਚੋਂ ਹੋਮ ਡਿਪਾਰਟਮੈਂਟ ਪੁਲਿਸ ਦੇ ਵਿੱਚ ਸਤਾਰਾਂ ਸੌ ਪੰਜਾਹ ਨੇ ਜੀ ਕਾਂਸਟੇਬਲ। ਕੱਲ੍ਹ ਨੂੰ ਲੱਡਾ ਕੋਠੀ ਸ਼ਾਮ ਫੰਕਸ਼ਨ ਹੈ ਸੰਗਰੂਰ ਜੀ। ਸੋਸ਼ਲ ਸਿਕਿਉਰਿਟੀ ਚ ਦੋ ਸੌ ਪੰਜ, ਰੈਵਨਿਊ ਡਿਪਾਰਟਮੈਂਟ ਚ ਉਨਤਾਲੀ, ਐਕਸਾਈਜ਼ ਐਂਡ ਟੈਕਸੇਸ਼ਨ ਚ ਸੱਠ, ਲੋਕਲ ਗਵਰਨਮੈਂਟ ਚਾਰ ਸੌ ਇੱਕੀ, ਫਾਇਰਮੈਨ ਅੱਗ ਬੁਝਾਊ ਜਿਹੜੇ ਡਿਪਾਰਟਮੈਂਟ ਆ ਉਹਦਾ ਜਿਹੜਾ ਅਮਲਾ ਹੁੰਦਾ ਹੈ, ਕਾਰਪੋਰੇਸ਼ਨ ਚ ਚਾਰ, ਟੈਕਨੀਕਲ ਐਜੂਕੇਸ਼ਨ ਚ ਹੋਸਟਲ ਸੁਪਰਟੈਂਡੈਂਟ ਅੱਠ। ਚੌਵੀ ਸੌ ਸਤਾਸੀ ਕੱਲ੍ਹ ਨੂੰ ਦੇ ਰਿਹਾ। ਆਹ ਦੋਨੇ ਚਿੱਠੀਆਂ ਮੇਰੀਆਂ ਪਹੁੰਚਾ ਦਿਓ ਜੀ, ਕਿਉਂਕਿ ਇਹਨਾਂ ਨੇ ਕਦੇ ਦਿੱਤੀਆਂ ਨਹੀਂ ਨੌਕਰੀਆਂ, ਇਸ ਕਰਕੇ ਇਹਨਾਂ ਨੂੰ ਯਕੀਨ ਹੀ ਨਹੀਂ ਆ ਰਿਹਾ ਵੀ ਇਹ ਕੀ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਐਂ ਕਿਵੇਂ ਹੋ ਜਾਂਦੀਆਂ ਨੌਕਰੀਆਂ, ਕਿਉਂਕਿ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਨਹੀਂ ਇਹਨਾਂ ਨੇ। ਇਹ ਕੰਮ ਸਾਨੂੰ ਆਉਂਦਾ ਜੀ, ਬਿਜਲੀ ਮੁਫਤ ਕਿਵੇਂ ਕਰਨੀ ਹੈ, ਪੜ੍ਹਾਈ ਮੁਫਤ ਕਿਵੇਂ ਕਰਨੀ ਹੈ, ਲੋਕਾਂ ਦੇ ਇਲਾਜ ਮੁਫਤ ਕਿਵੇਂ ਕਰਨੇ ਨੇ ਤੇ ਨੌਕਰੀਆਂ ਕਿਵੇਂ ਦੇਣੀਆਂ ਨੇ, ਇਹ ਕੰਮ ਸਾਨੂੰ ਆਉਂਦਾ ਹੈ ਜੀ। ਨਾਲ ਨਾਲ ਅਸੀਂ ਇੱਕ ਆਪ ਹੀ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ। ਜਦੋਂ ਪਹਿਲੇ ਦਿਨ ਸਰਕਾਰ ਦਸ ਮਾਰਚ ਨੂੰ ਰਿਜ਼ਲਟ ਆਇਆ ਸੀ ਤਾਂ ਮੈਂ ਸੰਗਰੂਰ ਵਾਲੇ ਘਰ 'ਚ ਬਹਿ ਕੇ ਗੱਲ ਕਹੀ ਸੀ, ਪੱਤਰਕਾਰ ਸੀ ਸਾਰੇ, ਕਿ ਹੁਣ ਸਰਕਾਰ ਜਿਹੜੀ ਹੈ ਪਹਿਲਾਂ ਚੰਡੀਗੜ੍ਹੋਂ ਚੱਲਦੀ ਸੀ, ਹੁਣ ਸਰਕਾਰ ਇਹ ਪੰਜਾਬ ਦੇ ਪਿੰਡਾਂ, ਸ਼ਹਿਰਾਂ ਤੇ ਕਸਬਿਆਂ 'ਚੋਂ ਚੱਲੂਗੀ। ਪਹਿਲਾਂ ਕਹਿੰਦੇ ਸੀ ਮਜ਼ਾਕ ਐ ਕਿਵੇਂ ਹੋ ਸਕਦਾ, ਤੁਸੀਂ ਦੇਖ ਲਓ ਅੱਜ ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਜਿਹੜਾ ਪ੍ਰੋਗਰਾਮ ਚਲਾਇਆ, ਪਿੰਡਾਂ 'ਚ ਜਾ ਕੇ ਪਟਵਾਰੀ, ਤਹਿਸੀਲਦਾਰ, ਡੀਸੀ, ਏਡੀਸੀ ਪਿੰਡਾਂ 'ਚ ਜਾ ਕੇ ਉੱਥੇ ਕੰਪਿਊਟਰ ਲੈ ਕੇ ਬਹਿੰਦੇ ਨੇ ਤੇ ਲੋਕਾਂ ਦੇ ਆਧਾਰ ਕਾਰਡ, ਹੋਰ ਛਿਆਲੀ ਸੰਤਾਲੀ ਤਾਂ ਲੋਕਲ ਕੰਮ ਨੇ, ਉਹਨਾਂ ਨਾਲ ਇੱਕ ਦੋ ਹੋਰ ਵੀ ਜੁੜੇ ਹੁੰਦੇ ਨੇ, ਨੱਬੇ ਦੇ ਕਰੀਬ ਕੰਮ ਜਿਹੜੇ ਨੇ ਉਹ ਬਿਨਾਂ ਸ਼ਹਿਰ ਜਾਏ ਹੋ ਰਹੇ ਨੇ। ਹਾਂ, ਜਿਹੜੀ ਚੀਜ਼ ਵਾਸਤੇ ਸ਼ਹਿਰ ਜਾਣਾ ਪੈਂਦਾ, ਜਿਵੇਂ ਰਜਿਸਟਰੀ ਹੈ, ਰਜਿਸਟਰੀ ਵੀ ਹੋ ਤਾਂ ਸਕਦੀ ਹੈ ਕਿਉਂਕਿ ਫੋਟੋ ਹੁੰਦੀ ਹੈ ਉਹਦੇ 'ਚ ਤਹਿਸੀਲਦਾਰ ਨਾਲ, ਸਜਾ ਉਹ ਕਾਗਜ਼ ਘੱਟ ਨੇ, ਉਹੀ ਬਸ ਜਿਹੜੇ ਕੰਮ ਉਹ ਦਫ਼ਤਰਾਂ 'ਚ ਪੈਣਗੇ, ਬਾਕੀ ਅਸੀਂ ਲੋਕਾਂ ਦੇ ਘਰੇ ਜਾ ਕੇ ਕਰਾਂਗੇ। ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਨੇ, ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹਨਾਂ ਕੋਲ ਸ਼ਹਿਰ ਜਾਣ ਦਾ ਸਾਧਨ ਨਹੀਂ ਹੈਗਾ, ਕੰਮ ਹੀ ਨਹੀਂ ਹੋ ਸਕਦਾ, ਉਹ ਜਾਂ ਕਿਸੇ ਨੂੰ ਉਡੀਕਦੇ ਰਹਿੰਦੇ ਨੇ ਕੋਈ ਰਿਸ਼ਤੇਦਾਰ ਆਊਗਾ ਉਹ ਮੈਨੂੰ ਲੈ ਕੇ ਜਾਊਗਾ, ਗਾਹਾਂ ਮੂਹਰੋਂ ਫਿਰ ਜਵਾਬ ਮਿਲ ਜਾਂਦਾ ਸੀ ਅੱਜ ਨਹੀਂ ਪਰਸੋਂ ਨੂੰ। ਸੋ ਜਿਹੜੀ ਉਹ ਖੱਜਲ ਖੁਆਰੀ ਮੈਨੂੰ ਬੜੀ ਬੁਰੀ ਲੱਗਦੀ ਸੀ ਜੀ ਦਫ਼ਤਰਾਂ 'ਚ, ਖਾਸ ਤੌਰ ਤੇ ਬਜ਼ੁਰਗਾਂ ਦੀ ਖੱਜਲ ਖੁਆਰੀ ਕਿ ਉੱਥੋਂ ਝਿੜਕਾਂ ਪੈਂਦੀਆਂ ਬਾਬੂਆਂ ਤੋਂ, ਤੀਜੇ ਕੁ ਦਿਨ ਮੂੰਹ ਚੱਕ ਕੇ ਆ ਜਾਂਦਾ ਬੁੜਿਆ, ਪਰਸੋਂ ਨੂੰ ਆਈ, ਚੌਥੇ ਨੂੰ ਆਈ। ਉਹ ਫਿਰ ਪਾਤਰ ਸਾਹਿਬ ਦਾ ਸ਼ੇਅਰ ਮੈਨੂੰ ਯਾਦ ਆਉਂਦਾ ਕਿ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਸੋ ਉਹਨਾਂ ਨੂੰ ਸ਼ਹਿਰ ਆ ਕੇ ਜੋ ਉਹਨਾਂ ਨੂੰ ਜਲਾਲਤ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਉਹਨਾਂ ਨੂੰ ਇਹ ਲੱਗਦਾ ਸੀ ਯਾਰ ਪਿੰਡ 'ਚ ਜਦੋਂ ਮੈਂ ਤੁਰਦਾ ਤਾਂ ਲੋਕ ਸਰਦਾਰ ਸਾਹਿਬ ਸਰਦਾਰ ਸਾਹਿਬ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਮੇਰੀ ਮੰਨਦੇ ਨੇ ਲੋਕ, ਪਿੰਡ ਦੇ ਫੈਸਲੇ ਮੈਂ ਕਰਾਉਣਾ, ਤੇ ਸ਼ਹਿਰ 'ਚ ਆ ਕੇ ਯਾਰ ਇੱਥੇ ਝਿੜਕਾਂ ਪੈਂਦੀਆਂ। ਸੋ ਇਹ ਜਿਹੜੀ ਜਲਾਲਤ ਹੈ ਉਹ ਰੋਕਣੀ ਹੈ, ਅਸੀਂ ਰੋਕ ਦਿੱਤੀ, ਬਹੁਤ ਹੱਦ ਤੱਕ ਰੋਕ ਦਿੱਤੀ। ਸਾਡੇ ਬਜ਼ੁਰਗਾਂ ਦਾ ਮਾਨ ਸਨਮਾਨ ਕੱਲਾ ਸਰਕਾਰੀ ਦਫ਼ਤਰਾਂ 'ਚ ਨਹੀਂ, ਜੇ ਤੀਰਥ ਯਾਤਰਾ ਸਕੀਮ ਵੀ ਕੱਢੀ ਹੈ ਉਹ ਵੀ ਬਜ਼ੁਰਗਾਂ ਨੂੰ ਲੈ ਕੇ ਜਾਈਏ। ਨਾਲ ਇਹ ਨਹੀਂ ਹੈ ਕਿ ਇਕੱਲੇ ਬਜ਼ੁਰਗ ਹੀ ਜਾਣਗੇ, ਨਾਲ ਉਹਨਾਂ ਦੇ ਹੈਲਪਰ ਦੇ ਤੌਰ ਤੇ ਉਹਨਾਂ ਦੀ ਕਿਸੇ ਦੀ ਨੂੰਹ, ਕਿਸੇ ਦਾ ਪੋਤਾ, ਕਿਸੇ ਦਾ ਪੁੱਤ, ਉਹ ਵੀ ਨਾਲ ਜਾ ਸਕਦੇ ਨੇ। ਤੇ ਜਿੱਥੇ ਮਨ ਕਰਦਾ, ਜਿੱਥੇ ਮਨ ਖੜਦਾ, ਮੈਂ ਕਹੂੰਗਾ ਉੱਥੇ ਜਾ ਕੇ ਆਉਣ, ਮੱਥਾ ਟੇਕ ਕੇ ਆਉਣ। ਸਾਡੇ ਲਈ ਤੇ ਇਦੋਂ ਵੱਡਾ ਪੁੰਨ ਹੋਰ ਕੀ ਹੋ ਸਕਦਾ ਫਿਰ। ਸੋ ਅਸੀਂ ਪੰਜਾਬ ਹਜੇ ਦਿਖਾਇਆ ਹੀ ਨਹੀਂ ਕਿਸੇ ਨੂੰ, ਉਹਨਾਂ ਨੇ ਤਾਂ ਆਪਦੇ ਹੀ ਖਰੀਦਿਆ ਇੱਥੇ ਪਹਾੜਾਂ 'ਚ, ਆਪਦੇ ਹੀ ਖਰੀਦਿਆ ਵੱਡੇ ਵੱਡੇ ਸੁੱਖ ਵਿਲਾਸ, ਵੱਡੇ ਵੱਡੇ ਜਿਹੜੇ ਆਪਦੇ ਮਹਿਲ ਮੂਹਲ ਆਪਦੇ ਹੀ ਨੇ ਇਹਨਾਂ ਦੇ, ਹਜੇ ਹੋਰ ਇੱਥੇ ਹੋਣਗੇ ਜੀ। ਕਹਿੰਦੇ ਨਾ ਪੈਸਾ ਕਿੱਥੋਂ ਆਊਗਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਪੈਸਾ ਇੱਥੋਂ ਹੀ ਆਊਗਾ, ਬਸ ਥੋੜ੍ਹੇ ਜਿਹਾ ਖੜ੍ਹ ਜਾਓ ਹਜੇ, ਇਹ ਪੈਸਾ ਤੁਹਾਡੇ ਕੋਲ ਹੀ ਪਿਆ, ਬੜਾ ਦੱਬਿਆ ਪਿਆ ਥੱਲੇ ਖਜ਼ਾਨੇ, ਕੌਰੂ ਦੇ ਖਜ਼ਾਨੇ ਕਹਿੰਦੇ ਹੁੰਦੇ ਸੀ ਅਸੀਂ, ਉਹ ਕੌਰੂ ਦੇ ਖਜ਼ਾਨੇ ਥਿਆ ਥਿਆ ਰਹੇ ਨੇ ਹੁਣ। ਸੋ ਐਨ ਆਰ ਆਈ ਭਰਾਵਾਂ ਵਾਸਤੇ ਇੱਥੇ ਖੱਜਲ ਖੁਆਰੀਆਂ ਸੀ। ਐਨ ਆਰ ਆਈ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਦੇ ਜ਼ਮੀਨਾਂ, ਉਹਨਾਂ ਦੇ ਘਰ, ਕੋਠੀਆਂ ਉਹ ਦੱਬੇ ਜਾਂਦੇ ਸੀ, ਉਹਨਾਂ ਤੇ ਕਬਜ਼ੇ ਹੋ ਜਾਂਦੇ ਸੀ, ਪਰ ਉਹਨਾਂ ਨੇ ਵਾਪਸ ਜਾਣਾ ਹੁੰਦਾ ਸੀ, ਉਹਦੀ ਤਾਂ ਇੱਕ ਤਰੀਕ ਹੁੰਦੀ ਸੀ ਵੀ ਇਹ ਬਾਰਾਂ ਮਾਰਚ ਨੂੰ ਜਾਣਾ ਹੀ ਜਾਣਾ ਇਹਨਾਂ ਨੇ, ਤਾਂ ਉਹ ਦੂਜੇ ਟਲ ਜਾਂਦੇ ਸੀ ਇੱਧਰ ਉੱਧਰ, ਜਿਨ੍ਹਾਂ ਨਾਲ ਹਿਸਾਬ ਕਰਨ ਆਏ ਹੁੰਦੇ ਸੀ, ਚਲੋ ਜੀ ਮਾਮਲਾ ਨਿਬੜ ਜਾਂਦਾ ਸੀ। ਤੇ ਮੈਂ ਇਹ ਗੱਲ ਦਾ ਆਪ ਵੀ ਮੈਂ ਹਾਮੀ ਹਾਂ, ਸਮਰਥਕ ਹਾਂ ਕਿ ਅਸੀਂ ਹੁਣ ਨਵਾਂ ਜਿਹੜਾ ਕੀਤਾ ਕਿ ਐਨ ਆਰ ਆਈ ਵਾਸਤੇ ਇੱਕ ਪੋਰਟਲ ਬਣਾਤਾ, ਤੁਸੀਂ ਉੱਥੋਂ ਚੱਲੇ ਹੋ, ਤੁਸੀਂ ਆਪਣਾ ਮਾਮਲਾ ਜਿਹੜਾ ਪੋਰਟਲ ਤੇ ਪਾ ਦਿਓ, ਉਸ ਤੋਂ ਬਾਅਦ ਤੁਸੀਂ ਆਓਗੇ, ਚਾਰ ਹਫ਼ਤੇ ਘੱਟੋ ਘੱਟ ਹੈ ਤੁਹਾਡੇ ਜਾਣ ਦੀ ਜਿਹੜੀ ਤਰੀਕ ਹੈ, ਟਿਕਟ ਦਿਖਾ ਦੋਗੇ ਇੰਨੀ ਤਰੀਕ ਨੂੰ ਜਾਣਾ ਹੈ, ਚਾਰ ਹਫ਼ਤਿਆਂ ਦਾ ਗੈਪ ਹੋਣਾ ਚਾਹੀਦਾ, ਉਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੇਸ ਦਾ ਨਿਪਟਾਰਾ ਹੋ ਜਾਊਗਾ, ਤੁਹਾਨੂੰ ਜਹਾਜ਼ ਦੀ ਟਿਕਟ ਵਧਾਉਣੀ ਨਹੀਂ ਪੈਣੀ।
ਤੇ ਜਿੰਨੇ ਵਿਰੋਧੀ ਧਿਰ ਦੇ ਸਾਡੇ ਸਾਬਕਾ ਕੋਈ ਮੰਤਰੀ ਬੈਠੇ ਆ, ਕੋਈ ਸਾਬਕਾ ਮੈਂਬਰ ਪਾਰਲੀਮੈਂਟ ਹੈ, ਬਾਜਵਾ ਸਾਹਿਬ ਵੀ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਸਾਰਿਆਂ ਨੂੰ ਪੁੱਛਿਆ, ਕਿਉਂਕਿ ਨਾ ਐਕਚੁਅਲੀ ਆਦਤ ਕੀ ਕੀ ਪੈ ਗਈ, ਕੋਈ ਬੰਦਾ ਸੋਸ਼ਲ ਮੀਡੀਆ ਤੇ ਕੋਈ ਗੱਲ ਵਿਦਆਊਟ ਐਨੀ ਲੌਜਿਕ ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਰੇਜ਼ ਕਰ ਦਿੰਦਾ। ਤਾਂ ਸਾਡੇ ਕਈ ਪੋਲੀਟੀਕਲ ਬੰਦੇ ਵੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਰਾ ਕਾਨੂੰਨ ਦਾ ਪਤਾ ਕਰਕੇ, ਸੰਵਿਧਾਨ ਦਾ ਪਤਾ ਕਰਕੇ ਕੀ ਚੀਜ਼ ਪੋਸੀਬਲ ਹੈ, ਕੀ ਚੀਜ਼ ਨਹੀਂ, ਜ਼ਿੰਮੇਵਾਰ ਬੰਦੇ ਆ ਜਿਹੜੇ, ਉਹਨਾਂ ਨੂੰ ਉਹੀ ਗੱਲ ਜਿਹੜੀ ਹੈ ਰੇਜ਼ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਆ ਜੀ ਬਾਹਰਲੇ ਨੌਕਰੀ ਦਿੱਤੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ ਸੋਲਾਂ ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮੀਸਾਈਲ ਹੈ, ਕਿਤੇ ਵੀ ਰਹਿੰਦਾ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਲਈ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ ਚਾਰ ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ ਨੇ। ਅਸੀਂ ਕਿ ਬਾਹਰਲਿਆਂ ਨੂੰ ਕਿਸ ਤਰ੍ਹਾਂ ਰੋਕੀਏ, ਅਸੀਂ ਉਹਦੇ ਲਈ ਇਹ ਕੀਤਾ ਵੀ ਅਸੀਂ ਪਿੱਛੇ ਜੇ ਤੁਹਾਡੇ ਸਾਰਿਆਂ ਦੇ ਧਿਆਨ ਚੋਂ ਅਸੀਂ ਕੈਬਨਿਟ 'ਚ ਵੀ ਲੈ ਕੇ ਆਂਦਾ ਕਿ ਜੀ ਦਸਵੀਂ ਦੇ ਲੈਵਲ ਦਾ ਜਿਹੜੇ ਕਲਾਸ ਸੀ ਲਈ ਟੈਸਟ ਦੇਣਾ ਪਊਗਾ, ਜਿਹੜੇ ਕਲਾਸ ਚਾਰ ਹੈ ਉਹਨਾਂ ਲਈ ਅੱਠਵੀਂ ਦੇ ਲੈਵਲ ਦਾ ਪੰਜਾਬੀ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕੋਈ ਫੇਰ ਵੀ ਕਲੀਅਰ ਕਰਕੇ ਆ ਜਾਂਦਾ ਤਾਂ ਹੁਣ ਅਸੀਂ ਦੇਸ਼ ਦਾ ਸੰਵਿਧਾਨ ਤਾਂ ਜਿਹੜਾ ਉਹਨੂੰ ਬਦਲ ਨਹੀਂ ਸਕਦੇ। ਸੋ ਮੈਂ ਅੰਦਰ ਇਹੀ ਗੱਲ ਰੇਜ਼ ਕੀਤੀ ਵੀ ਤੁਸੀਂ ਕੋਈ ਆਈਡੀਆ ਦੱਸ ਦਿਓ ਜੇ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਆਪਾਂ ਰੋਕ ਲਈਏ। ਹਰਿਆਣੇ ਨੇ ਵੀ ਇੱਕ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਹਾਈ ਕੋਰਟ ਨੇ ਉਹਨੂੰ ਸਟੇ ਕਰਤਾ। ਸੋ ਇਹ
ਸੋਲੂਸ਼ਨ ਨਿਕਲਿਆ ਕੋਈ ਉਹਦਾ?
ਰੈਜ਼ੋਲੂਸ਼ਨ ਨਾਲ ਤੁਸੀਂ ਦੇਸ਼ ਦਾ ਸੰਵਿਧਾਨ ਨਹੀਂ ਬਦਲ ਸਕਦੇ, ਹਨਾ? ਠੀਕ ਹੈ, ਇਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹਨੂੰ ਇਹਨੂੰ ਇਹ।
ਤੋਂ ਜਿਹੜਾ ਅੱਜ ਮੌਕਾ ਮਿਲਿਆ ਬਜਟ ਦੇ ਉੱਤੇ, ਉਹਦੇ ਵਿੱਚ ਚੰਦ ਸਵਾਲ ਚੀਮਾ ਸਾਹਿਬ ਨੂੰ ਮੈਂ ਆਪਣੇ ਵੱਲੋਂ ਕੀਤੇ ਨੇ ਕਿ ਉਹਨਾਂ ਗੱਲਾਂ ਦਾ ਤੁਸੀਂ ਜਵਾਬ ਸਾਨੂੰ ਦਿਓ, ਜਿਹਦੇ ਵਿੱਚ ਸਾਰਿਆਂ ਨੂੰ ਪਹਿਲੇ ਤੇ ਜਿਹੜੀਆਂ ਗਾਰੰਟੀਜ਼ ਕੇਜਰੀਵਾਲ ਸਾਹਿਬ ਨੇ ਇਲੈਕਸ਼ਨੋਂ ਪਹਿਲੇ ਦਿੱਤੀਆਂ ਸੀ। ਅਸੀਂ ਇਹ ਗੱਲ ਕਹੀ ਹੈ ਕਿ ਪਹਿਲੇ ਤੇ ਦੱਸੋ ਜੀ ਕਿ ਵੀਹ ਹਜ਼ਾਰ ਕਰੋੜ ਦੀ ਮਾਈਨਿੰਗ ਦੀ ਗੱਲ ਜਿਹੜੀ ਕੇਜਰੀਵਾਲ ਸਾਹਿਬ ਦੀ ਸੀ, ਤੇ ਚੌਂਤੀ ਹਜ਼ਾਰ ਕਰੋੜ ਰੁਪਇਆ ਜਿਹੜੇ ਬਜਟ ਚੋਂ ਲੀਕੇਜਸ ਬੰਦ ਕਰਕੇ ਪੈਸੇ ਕੱਢ ਕੇ ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਜਿਹੜਾ ਤੁਸੀਂ ਕਿਹਾ ਸੀ ਅਸੀਂ ਪੈਸੇ ਰੱਖਾਂਗੇ। ਮੈਂ ਕਿਹਾ ਜੀ ਕਿਤੇ ਵੀ ਬਜਟ ਵਿੱਚ ਰਿਫਲੈਕਟ ਨਹੀਂ ਕਰ। ਮਾਈਨਿੰਗ ਦੇ ਵਿੱਚ ਦੋਵਾਂ ਸਾਲਾਂ 'ਚ ਤਕਰੀਬਨ ਸਾਢੇ ਪੰਜ ਸੌ ਕਰੋੜ ਆਇਆ, ਜਿਹੜਾ ਚਾਹੀਦਾ ਸੀ ਚਾਲੀ ਹਜ਼ਾਰ ਕਰੋੜ। ਤੇ ਪੈਸੇ ਤੁਹਾਨੂੰ ਟੋਟਲ ਅਸੀਂ ਡਿਟੇਲ ਦੱਸੀ ਹੈ ਕਿ ਉਹਦੇ ਵਿੱਚ ਪਾਵਰ ਸਬਸਿਡੀ, ਉਹਦੇ ਵਿੱਚ EMPLOYEES ਦੀਆਂ ਤਨਖਾਹਾਂ ਤੇ ਉਹਨਾਂ ਦੀਆਂ ਪੈਨਸ਼ਨਸ, ਉਹਦੇ ਵਿੱਚ ਬੈਂਕਾਂ ਦੀਆਂ ਕਿਸ਼ਤਾਂ ਤੇ ਉਹਦੀ ਇੰਟਰਸਟ ਜਿਹੜੀ ਉਹਨਾਂ ਬੈਂਕ ਦਾ ਤੁਸੀਂ ਕਰਨਾ ਹੁੰਦਾ ਜੀ, that servicing ਕਰਨੀ ਹੁੰਦੀ ਹੈ, ਉਹ ਟੋਟਲ ਇੱਕ ਸੌ ਪੰਜ ਰੁਪਏ। ਜੇ ਸੌ ਰੁਪਏ ਦੀ ਆਮਦਨ ਇੱਕ ਸੌ ਪੰਜ ਰੁਪਇਆ ਤੇ ਇਸ ਕੰਮ 'ਚ ਹੀ ਚਲੇ ਜਾਂਦਾ।
ਸਤਾਹਠ ਹਜ਼ਾਰ ਕਰੋੜ ਰੁਪਈਆ ਤੁਸੀਂ ਦੋਵਾਂ ਸਾਲਾਂ 'ਚ, ਦੋ ਸਾਲ ਮਾਰਚ ਦੇ ਐਂਡ ਤੱਕ, ਜਨਵਰੀ ਦੀਆਂ ਫਿਗਰਸ ਦਿੱਤੀਆਂ ਬਜਟ 'ਚ, ਜਿਹਦੇ ਨਾਲ ਸੱਠ ਹਜ਼ਾਰ ਕਰੋੜ ਰੁਪਈਆ ਚੁੱਕ ਲਿਆ। ਅਠੱਤਰ ਸੌ ਕਰੋੜ ਰੁਪਈਆ ਦੋ ਮਹੀਨਿਆਂ ਦੇ ਵਿੱਚ, ਜਨਵਰੀ ਤੇ ਆ ਜਿਹੜਾ ਮਾਰਚ ਦਾ ਮਹੀਨਾ ਇਹਦੇ ਚੁੱਕਣ ਤੋਂ ਅਠਾਹਠ ਹਜ਼ਾਰ ਕਰੋੜ ਦੇ ਨਾਲ ਅਸੀਂ ਅੰਦਾਜ਼ਾ ਲਾਇਆ, ਜੇ ਪੰਜ ਸਾਲ ਕੱਟ ਕੇ, ਜਿਹੜੇ ਨਾ ਕੱਟਣੇ ਨਹੀਂ, ਇਹ ਦੋ ਲੱਖ ਕਰੋੜ ਦਾ ਕਰਜ਼ਾ ਚੜ੍ਹ ਜਾਣਗੇ। ਪਚੱਤਰ ਸਾਲਾਂ 'ਚ ਦੋ ਲੱਖ ਬਹੱਤਰ ਪਲੱਸ ਦੋ ਇਹ ਕਰਕੇ ਚਾਰ ਬਹੱਤਰ ਤੇ ਛੱਡਣ। ਇਹ ਵੀ ਗਰੰਟੀ ਸੀ ਕੇਜਰੀਵਾਲ ਸਾਹਿਬ ਦੀ ਕਿ ਇੱਕ ਰੁਪਿਆ ਵੀ ਅਸੀਂ ਆਂਦੇ ਟਾਈਮ ਦੇ ਵਿੱਚ ਕੋਈ ਕਰਜ਼ਾ ਨਹੀਂ ਚੁੱਕਾਂਗੇ। ਚੁਰੰਜਾ ਹਜ਼ਾਰ ਨਾਲ ਮੈਂ ਹਰ ਸਾਲ ਡਿਵੈਲਪਮੈਂਟ ਕਰਾਇਆ ਕਰਾਂਗਾ ਤੇ ਹਰ ਸਾਲ ਅਸੀਂ ਇਹ ਕਰਜ਼ੇ ਦੇ ਵਿੱਚ ਕਮੀ ਕਰਕੇ, ਜਦੋਂ ਤੱਕ ਪੰਜਾਬ 'ਚੋਂ ਸਾਡੀ ਗਵਰਨਮੈਂਟ ਪੰਜ ਸਾਲ ਬਾਅਦ ਅਸੀਂ ਦੋਹਰੀ ਵਾਰ ਇਲੈਕਸ਼ਨ ਜਾਵਾਂਗੇ, ਤੇ ਜੇ ਪੂਰਾ ਕਰਜ਼ਾ ਨਹੀਂ ਤੇ ਘੱਟ ਤੋਂ ਘੱਟ ਅੱਧਾ ਕਰਜ਼ਾ ਅਸੀਂ ਘਟਾ ਦਿੱਤਾ। Punjab would be in a much better situation. ਅੱਜ ਵੇਖੋ ਉੱਥੇ ਕੁਝ ਨਹੀਂ। ਫੇਰ ਨੌਕਰੀਆਂ ਦੀ ਗੱਲ ਮੈਂ ਕੀਤੀ ਕਿ ਚਾਲੀ ਹਜ਼ਾਰ ਤੋਂ ਵੱਧ ਤੁਸੀਂ ਨੌਕਰੀਆਂ ਦੱਸੀਆਂ ਨੇ। ਕਾਈਂਡਲੀ ਡਿਪਾਰਟਮੈਂਟ ਵਾਈਜ਼ ਨਾਂ ਦੇ ਕੇ, ਐਡਰੈਸ ਦੇ ਕੇ ਸਾਨੂੰ ਦੱਸਿਆ ਜਾਏ ਕਿ ਬੰਦਾ ਕਿੱਥੋਂ ਦਾ, ਕਿਹੜੇ ਡਿਪਾਰਟਮੈਂਟ 'ਚ ਨੌਕਰੀ ਮਿਲੀ। ਤੇ ਦੂਸਰਾ ਕੰਮ ਕਰੋ, ਲੀਡਰ ਆਫ the, oh sorry, ਉਹ ਕਿੱਧਰ ਗਿਆ?
ਇਹ ਡੈਮੋਕ੍ਰੇਸੀ ਹੈ ਚੇਅਰ ਦੀ।
ਲੀਡਰ ਆਫ the opposition ਬੋਲ ਰਿਹਾ, ਇਹਨੂੰ ਲੌਂਗ ਸ਼ਾਟ ਕਿਹਾ ਜਾਂਦਾ, ਤੇ ਇਹਨਾਂ ਦੇ ਬੁੱਧ ਬੁੱਧ ਰਾਮ ਜੀ ਬੋਲ ਰਹੇ ਨੇ।
ਸਾਰੇ ਹੀ ਸਾਰੇ ਹੀ।
ਆ ਤੁਸੀਂ ਦੋਨੋਂ ਪਾਸੇ ਵੇਖੋ,
ਇਹ ਚੇਅਰ ਦੀ ਮਰਿਆਦਾ ਹੈ।
ਇਹ ਚੇਅਰ ਦੀ ਮਰਿਆਦਾ ਵੇਖੋ। ਸਾਨੂੰ ਲੌਂਗ ਸ਼ਾਟ ਹੈ ਕਿ ਬੰਦੇ ਅੰਦਾਜ਼ਾ ਲਾਣ ਕੇ ਬੋਲ ਕੌਣ ਰਿਹਾ।